Punjab ਦਸਤਾਵੇਜ਼ ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤੱਗੜ ਲੈ ਕੇ ਹਾਜ਼ਰ ਹਾਂ ਸਿਆਸੀ ਮੁੱਦਾ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਅਰਜ਼ ਹੈ। ਸ਼੍ਰੋਮਣੀ ਅਕਾਲੀ ਦਲ ਅਤੇ BJP ਦਾ ਗੱਠਜੋੜ ਨਾ ਹੋ ਸਕਿਆ, ਕੀ ਹੈ ਇਸ ਦੀ ਇਨਸਾਈਡ ਸਟੋਰੀ, ਇਸ ਬਾਰੇ ਇਹ ਖਬਰ ਹੋਏਗੀ। ਹੁਣ ਖਬਰ ਵਿਸਤਾਰ 'ਚ। ਤੁਸੀਂ ਸਾਡਾ ਐਪੀਸੋਡ 434 ਜ਼ਰੂਰ ਦੇਖੋ ਖਬਰ ਦੀ ਲਗਾਤਾਰਤਾ ਬਣਾਉਣ ਲਈ। SAD ਅਤੇ BJP ਦਾ ਗੱਠਜੋੜ ਆਖਰਕਾਰ ਟੁੱਟ ਗਿਆ, ਨਹੀਂ ਹੋ ਸਕਿਆ, ਭਾਵੇਂ ਕਿ ਸੁਖਬੀਰ ਬਾਦਲ ਅਤੇ ਬਿਕਰਮਜੀਤ ਮਜੀਠੀਆ ਨੇ ਕਾਫੀ ਕੋਸ਼ਿਸ਼ ਕੀਤੀ। ਸਭ ਤੋਂ ਪਹਿਲਾਂ ਤੁਸੀਂ ਆਹ ਵੀਡੀਓ ਵੇਖੋ, ਜਿਸ ਦੇ ਵਿੱਚ chief spokesperson of SAD advocate Arshdeep Singh Kaler ਬੋਲ ਰਹੇ ਨੇ।
ਦੇਖੋ, ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਖੇਤਰੀ ਪਾਰਟੀ ਹੈ ਤੇ ਪੰਜਾਬ ਦੇ ਮੁੱਦਿਆਂ ਦੀ ਲੜਾਈ ਲੜਦੀ ਹੈ। ਸਾਡੇ ਲਈ ਪੰਜਾਬ, ਪੰਜਾਬੀਅਤ ਤੇ ਪੰਥ ਪਹਿਲਾਂ, ਤੇ ਸ਼੍ਰੋਮਣੀ ਅਕਾਲੀ ਦਲ ਨੇ ਹਮੇਸ਼ਾ ਹੀ ਪੰਜਾਬ ਦੇ ਮੁੱਦਿਆਂ ਨੂੰ ਅੱਗੇ ਰੱਖਿਆ। ਤੇ ਥੋੜ੍ਹੇ ਦਿਨ ਪਹਿਲਾਂ ਜਿਹੜੀ ਪਾਰਟੀ ਦੇ ਮੁੱਖ ਦਫ਼ਤਰ 'ਚ ਪਾਰਟੀ ਦੀ ਕੋਰ ਕਮੇਟੀ ਦੀ ਬੈਠਕ ਹੋਈ ਹੈ, ਉੱਥੇ ਵੀ ਪਾਰਟੀ ਨੇ ਸਪਸ਼ਟ ਤੌਰ ਤੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਕਮਿਟਡ ਹੈ, ਸ਼੍ਰੋਮਣੀ ਅਕਾਲੀ ਦਲ ਕਿਸਾਨਾਂ ਦੇ ਲਈ ਕਮਿਟਡ ਹੈ, ਸ਼੍ਰੋਮਣੀ ਅਕਾਲੀ ਦਲ ਸੂਬੇ ਦੇ ਵਿੱਚ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਦੇ ਲਈ ਕਮਿਟਡ ਹੈ। ਔਰ ਜਿਹੜੀ ਵੀ ਪਾਰਟੀ ਨੈਸ਼ਨਲ ਲੈਵਲ ਤੇ ਕਾਂਗਰਸ ਤੇ ਆਪ ਤੋਂ ਬਿਨਾਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਗੱਲ ਕਰਨਾ ਚਾਹੁੰਦੀ ਹੈ, ਤਾਂ ਉਹ ਸਾਡੇ ਮੁੱਦਿਆਂ ਤੇ ਸਾਡੇ ਨਾਲ ਗੱਲ ਕਰੇ, ਕਿਉਂਕਿ ਰਾਜਨੀਤੀ ਦੇ ਵਿੱਚ ਹਮੇਸ਼ਾ ਮੁੱਦਿਆਂ ਦੀ ਗੱਲ ਹੁੰਦੀ ਹੈ, ਅਲਾਇੰਸ ਹਮੇਸ਼ਾ ਮੁੱਦਿਆਂ ਦੇ ਉੱਤੇ ਹੁੰਦਾ ਹੈ। ਪਰਸਨਲ ਐਫੀਲੀਏਸ਼ਨਸ ਤੇ ਮੁੱਦੇ, ਇਹ ਦੋਨੋਂ ਵੱਖੋ ਵੱਖਰੀਆਂ ਚੀਜ਼ਾਂ ਨੇ। ਪਰ ਤੁਸੀਂ ਦੇਖਿਆ ਹੋਣਾ ਕਿ ਇਹ ਜਿਹੜੀ ਬਿਆਨਬਾਜ਼ੀ ਵੀ ਹੈ ਅਲਾਇੰਸ ਨੂੰ ਲੈ ਕੇ, ਇਹ BJP ਵੱਲੋਂ ਹੀ ਹੁੰਦੀ ਸੀ। ਪਹਿਲਾਂ ਥੋੜ੍ਹੇ ਦਿਨ ਪਹਿਲਾਂ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੇ ਕਿਹਾ ਕਿ ਅਸੀਂ ਗੱਲ ਕਰ ਰਹੇ ਹਾਂ, ਔਰ ਜਾਖੜ ਸਾਹਿਬ ਦੀਆਂ ਤਾਂ ਅਨੇਕਾਂ ਸਟੇਟਮੈਂਟ ਸੀ, ਕਹਿੰਦੇ ਸੀ ਕਿ ਅਲਾਇੰਸ ਸੂਬੇ ਦੇ ਲਈ ਬਹੁਤ ਜ਼ਰੂਰੀ ਹੈ। ਪਰ ਅਲਾਇੰਸ ਕੋਈ ਵੀ ਖੇਤਰੀ ਪਾਰਟੀ ਉਦੋਂ ਤੱਕ ਕਿ ਨੈਸ਼ਨਲ ਪਾਰਟੀ ਨਾਲ ਕਰੇਗੀ ਜਦੋਂ ਉਹਦੇ ਸੂਬੇ ਦੇ ਮੁੱਦਿਆਂ ਦੇ ਉੱਤੇ ਗੱਲ ਹੋਏਗੀ। ਸੋ ਸਾਡੇ ਮੁੱਦੇ, ਜਿਹੜੇ ਸੂਬੇ ਦੇ ਮੁੱਦੇ ਨੇ, ਉਹ ਤਾਂ ਕਿਸਾਨੀ ਹੈ, ਉਹ ਤਾਂ ਬੰਦੀ ਸਿੰਘ ਹੈ, ਉਹ ਤਾਂ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਹੈ। ਸੋ ਅਗਰ ਇਹ ਮੁੱਦਿਆਂ ਦੇ ਉੱਤੇ ਗੱਲ ਕਰਨੀ ਚਾਹੁੰਦੇ ਨੇ ਤਾਂ ਸ਼੍ਰੋਮਣੀ ਅਕਾਲੀ ਦਲ, ਜਿਹੜਾ ਪੰਜਾਬ ਸਾਡਾ ਘਰ ਹੈ, ਅਸੀਂ ਉਹਦੇ ਦਰਵਾਜ਼ੇ ਖੋਲਾਂਗੇ। ਪਰ ਅਗਰ ਮੁੱਦਿਆਂ ਤੇ ਕੋਈ ਗੱਲ ਨਹੀਂ ਕਰਨਾ ਚਾਹੁੰਦਾ ਤਾਂ ਫਿਰ ਨਾ ਸਾਡੇ ਲਈ ਸੀਟਾਂ ਇੰਪੋਰਟੈਂਟ ਨੇ, ਨਾ ਸਾਡੇ ਲਈ ਅਲਾਇੰਸ ਇੰਪੋਰਟੈਂਟ ਹੈ। ਸਾਡੇ ਲਈ ਪੰਜਾਬ, ਪੰਜਾਬੀਅਤ ਤੇ ਪੰਥ ਬਹੁਤ ਜ਼ਰੂਰੀ ਹੈ ਤੇ ਅਸੀਂ ਉਹਦੀ ਪਹਿਰੇਦਾਰੀ ਲਈ ਕਮਿਟਡ ਹਾਂ। ਸੋ ਅੱਜ ਇੰਜ ਜਾਪ ਰਿਹਾ ਕਿ ਕਈ ਵੱਡੀਆਂ ਪਾਰਟੀਆਂ ਪੰਜਾਬ ਦੇ ਮੁੱਦਿਆਂ ਨੂੰ ਨਹੀਂ ਐਡਰੈਸ ਕਰਨਾ ਚਾਹੁੰਦੀਆਂ, ਉਹ ਮੁੱਦਿਆਂ ਤੋਂ ਭੱਜ ਰਹੀਆਂ ਨੇ, ਜਿਹੜਾ ਕਿ ਮੰਦਭਾਗੀ ਗੱਲ ਹੈ। ਪਰ ਸ਼੍ਰੋਮਣੀ ਅਕਾਲੀ ਦਲ ਆਪਣੇ ਲੋਕਾਂ ਦੇ ਲਈ ਕਮਿਟਡ ਆ, ਅਸੀਂ ਪਹਿਰੇਦਾਰੀ ਕਰ ਰਹੇ ਹਾਂ।
ਤੇ ਬਹੁਤ ਡਟ ਕੇ ਅਸੀਂ ਪੰਜਾਬ ਦੀ ਲੜਾਈ ਲੜਾਂਗੇ, ਪੰਜਾਬ ਨੂੰ ਗੈਂਗਸਟਰਾਂ ਤੋਂ ਮੁਕਤ ਕਰਾਵਾਂਗੇ, ਪੰਜਾਬ ਨੂੰ ਇਸ ਕਰਜ਼ੇ ਤੋਂ ਮੁਕਤ ਕਰਾਵਾਂਗੇ ਔਰ ਜਿਹੜੀਆਂ ਉਰੇ ਪੰਥਕ ਜਿਹੜੀਆਂ ਸਾਡੀਆਂ ਬਹੁਤ ਵੱਡੀਆਂ ਆਪਣਾ ਕੀ ਕਹਿੰਦੇ ਨੇ ਇੰਸਟੀਟਿਊਸ਼ਨਸ ਨੇ, ਜਿਹੜਾ ਉਹਨਾਂ ਤੇ ਹਮਲਾ ਹੋ ਰਿਹਾ, ਉਹਨਾਂ ਨੂੰ ਬਚਾਉਣਾ ਵੀ ਸਾਡਾ ਫਰਜ਼ ਹੈ। ਸੋ ਅਸੀਂ ਪੰਜਾਬ ਨੂੰ ਕਮਿਟਡ ਆ ਤੇ ਪੰਜਾਬ ਲਈ ਕੰਮ ਕਰਾਂਗੇ।
ਇਹਨਾਂ ਲੀਹਾਂ ਤੇ ਹੀ ਬਿਆਨ ਸੁਖਬੀਰ ਬਾਦਲ ਨੇ ਵੀ ਦਿੱਤਾ ਅਤੇ ਕਿਹਾ ਕਿ ਅਸੀਂ ਪੰਜਾਬ ਪੰਜਾਬੀਅਤ ਦੇ ਪਹਿਰੇਦਾਰ ਹਾਂ ਤੇ ਅਸੀਂ ਪੰਥ ਦੇ ਸਿਧਾਂਤ ਤੋਂ ਅੱਗੇ ਪਿੱਛੇ ਹੋ ਨਹੀਂ ਸਕਦੇ। ਅਗਲੀ ਵੀਡੀਓ ਤੁਸੀਂ ਵੇਖੋ ਸੁਨੀਲ ਜਾਖੜ ਦੀ, ਜਿਹੜੇ ਕਿ BJP ਦੇ ਲੋਕਲ ਯੂਨਿਟ ਯਾਨੀ ਕਿ ਪੰਜਾਬ ਇਕਾਈ ਦੇ ਪ੍ਰਧਾਨ ਨੇ।
ਭਾਰਤੀ ਜਨਤਾ ਪਾਰਟੀ ਪੰਜਾਬ ਦੇ ਲੋਕ ਸਭਾ ਚੋਣ ਇਕੱਲੇ ਲੜਨ ਜਾ ਰਹੀ ਹੈ। ਆਹ ਫੈਸਲਾ ਪਾਰਟੀ ਨੇ ਲੋਕਾਂ ਦੀ ਰਾਏ, ਪਾਰਟੀ ਦੇ ਵਰਕਰਸ ਦੀ ਰਾਏ, ਲੀਡਰ ਸਾਹਿਬਾਨ ਦੀ ਵੱਖ-ਵੱਖ ਰਾਏ, ਉਹਨਾਂ ਸਾਰਿਆਂ ਨੂੰ ਲੈ ਕੇ ਉਹਦੇ ਬਾਅਦ ਪੰਜਾਬ ਦੇ ਭਵਿੱਖ, ਪੰਜਾਬ ਦੀ ਜਵਾਨੀ, ਪੰਜਾਬ ਦੀ ਕਿਸਾਨੀ, ਪੰਜਾਬ ਦੇ ਵਪਾਰੀ, ਪੰਜਾਬ ਦੇ ਸਨਅਤਕਾਰ, ਪੰਜਾਬ ਦੇ ਮਜ਼ਦੂਰ, ਸਾਡਾ ਪਿਛੜਿਆ ਵਰਗ, ਸਾਰਿਆਂ ਦੀ ਬਿਹਤਰੀ ਵਾਸਤੇ, ਇੱਕ ਉਜਵਲ ਭਵਿੱਖ ਵਾਸਤੇ ਆਹ ਫੈਸਲਾ ਲਿਆ, ਕਿਉਂਕਿ ਜੋ ਕੰਮ BJP ਪਾਰਟੀ ਨੇ ਪ੍ਰਧਾਨ ਮੰਤਰੀ ਮੋਦੀ ਜੀ ਦੇ ਰਹਿਨੁਮਾਈ ਦੇ ਵਿੱਚ ਪੰਜਾਬ ਵਾਸਤੇ ਕੀਤੇ ਨੇ, ਕਿਸੇ ਤੋਂ ਓਹਲੇ ਨਹੀਂ। ਕਿਸਾਨਾਂ ਦੇ ਫਸਲਾਂ ਦਾ ਇੱਕ ਇੱਕ ਦਾਣਾ ਪਿਛਲੇ 10 ਸਾਲ ਚੱਕਿਆ ਗਿਆ MSP ਤੇ ਜਿਹੜੀ ਉਹਨਾਂ ਨੂੰ ਉਹਦੀ ਭੁਗਤਾਨ ਹੈ ਹਫ਼ਤੇ ਦੇ ਅੰਦਰ ਅੰਦਰ ਉਹਨਾਂ ਦੇ ਖਾਤਿਆਂ ਦੇ ਵਿੱਚ ਪਹੁੰਚੀ ਹੈ। ਕਰਤਾਰਪੁਰ ਸਾਹਿਬ ਦਾ ਲਾਂਘਾ, ਜਿਹਦੇ ਵਾਸਤੇ ਸਦੀਆਂ ਤੋਂ ਇੱਥੇ ਲੋਕ ਖੁੱਲ੍ਹੇ ਦਰਸ਼ਨ ਦੀਦਾਰਾਂ ਦੀ ਮੰਗ ਕਰਦੇ ਸੀ, ਉਹ ਵੀ ਪ੍ਰਧਾਨ ਮੰਤਰੀ ਮੋਦੀ ਜੀ ਦੇ ਰਹਿਨੁਮਾਈ ਦੇ ਵਿੱਚ ਸਾਨੂੰ ਅੱਜ ਆਹ ਜਿਹੜੀ ਕਿਰਪਾਲਤਾ ਵਾਹਿਗੁਰੂ ਨੇ ਜਿਹੜੀ ਮਿਹਰ ਕੀਤੀ ਹੈ, ਬਖਸ਼ਿਸ਼ ਦਿੱਤੀ ਹੈ, ਆਹ ਪ੍ਰਧਾਨ ਮੰਤਰੀ ਮੋਦੀ ਜੀ ਦੀ BJP ਸਰਕਾਰ ਨੂੰ ਆਹ ਬਖਸ਼ਿਸ਼ ਪ੍ਰਾਪਤ ਹੋਈ ਹੈ। ਤੇ ਅੱਗੇ ਵੀ ਪੰਜਾਬ ਦਾ ਸੁਨਹਿਰਾ ਭਵਿੱਖ ਆਹ ਮੰਨ ਕੇ ਕਿ ਪੰਜਾਬ ਦੀ ਬਿਹਤਰੀ, ਪੰਜਾਬ ਦਾ ਸੁਰੱਖਿਅਤ ਭਵਿੱਖ ਤੇ ਪੰਜਾਬ ਦੀ ਸਰਹੱਦੀ ਮਜ਼ਬੂਤੀ, ਇੱਥੇ ਅਮਨ ਸ਼ਾਂਤੀ ਨੂੰ ਮਜ਼ਬੂਤ ਰੱਖ ਕੇ ਹੀ ਭਾਰਤ ਅੱਗੇ ਤਰੱਕੀ ਕਰ ਸਕਦਾ ਹੈ, ਇਸ ਦੇ ਮੱਦੇਨਜ਼ਰ ਆਹ ਫੈਸਲਾ ਲਿਆ ਗਿਆ ਤੇ ਮੈਨੂੰ ਪੂਰਾ ਯਕੀਨ ਹੈ ਆਉਣ ਵਾਲੇ 1 ਜੂਨ ਨੂੰ ਪੰਜਾਬ ਦੇ ਲੋਕ BJP ਨੂੰ ਹੋਰ ਮਜ਼ਬੂਤ ਬਣਾ ਕੇ ਦੇਸ਼ ਦੀ ਉੱਨਤੀ ਦੇ ਵਿੱਚ ਪੰਜਾਬ ਦਾ ਯੋਗਦਾਨ BJP ਨੂੰ ਵੋਟ ਦੇ ਕੇ ਹੁੰਮ ਹੁਮਾ ਕੇ ਪਾਉਣਗੇ।
ਹੁਣ ਤੁਹਾਨੂੰ ਸੁਣਾਉਂਦੇ ਆ ਇਨਸਾਈਡ ਸਟੋਰੀ ਕੀ ਆ, ਇਹ ਗੱਠਜੋੜ ਕਿਉਂ ਨਹੀਂ ਹੋ ਸਕਿਆ। ਪਹਿਲੇ ਨੰਬਰ ਤੇ ਮੈਂ ਤੁਹਾਨੂੰ ਦੱਸਦਾ ਵੀ ਕੋਸ਼ਿਸ਼ਾਂ ਤਾਂ ਬਹੁਤ ਦੇਰ ਦੀਆਂ ਚੱਲ ਰਹੀਆਂ ਸੀ ਕਿ ਇਹ ਸਮਝੌਤਾ ਹੋ ਜੇ, ਪਰ ਉਸ ਤੋਂ ਪਹਿਲਾਂ ਕਿਸਾਨ ਮੋਰਚਾ ਲੱਗ ਗਿਆ। ਸ਼ੰਭੂ ਬਾਰਡਰ ਤੇ ਜੋ ਕੁਝ ਹੋਇਆ ਉਹਦਾ ਸਿੱਧਾ ਪ੍ਰਭਾਵ ਪਿਆ ਗੱਲਬਾਤ ਜਿਹੜੀ ਹੋ ਰਹੀ ਸੀ BJP ਅਤੇ ਅਕਾਲੀ ਦਲ ਦੀ, ਉਹਦੇ ਵਿੱਚ ਡਿਲੇ ਹੋਈ। ਫਿਰ ਗੱਲਬਾਤ ਆਈ ਕਿ ਜੋ BJP ਹੈ ਉਹ ਕੋਲਡ ਸ਼ੋਲਡਰ ਕਰ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਨੂੰ, ਯਾਨੀ ਜਿੰਨੀ ਤੀਬਰਤਾ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਗੱਠਜੋੜ ਕਰਨਾ ਚਾਹੁੰਦਾ ਹੈ, ਉਸ ਕਿਸਮ ਦੀ ਜਿਹੜੀ ਆ ਰੁਚੀ ਜਾਂ ਉਸ ਕਿਸਮ ਦੀ ਤੇਜ਼ੀ ਰੁਝਾਨ BJP ਨਹੀਂ ਦਿਖਾ ਰਹੀ। ਉਹ ਕੋਲਡ ਸ਼ੋਲਡਰ ਜਦੋਂ ਵਿਖਾ ਰਹੀ ਸੀ BJP, ਤਾਂ ਫਿਰ ਇਹਨਾਂ ਦੀ ਕੋਰ ਕਮੇਟੀ ਦੇ ਮੀਟਿੰਗ ਵਿੱਚ ਅਕਾਲੀ ਦਲ ਦੇ ਇੱਕ ਵਕੀਲ ਸਲਾਹਕਾਰ ਨੇ ਕਿਹਾ ਕਿ ਆਪਾਂ ਵਾਰਿਸ ਪੰਜਾਬ ਦੇ ਨਾਲ ਸਮਝੌਤਾ ਕਰ ਲਈਏ ਤੇ ਉਹਨਾਂ ਨੂੰ 3 ਸੀਟਾਂ ਦੇ ਦਈਏ, ਕਿਉਂਕਿ ਅੰਮ੍ਰਿਤਪਾਲ ਸਿੰਘ ਸੰਧੂ ਦੀ ਫੋਲੋਇੰਗ ਮਾਝੇ ਦੇ ਕੁਝ ਜ਼ਿਲ੍ਹਿਆਂ ਦੇ ਵਿੱਚ ਹੈਗੀ ਆ। ਫਿਰ ਜਦੋਂ ਚੋਣਾਂ ਦੀ ਅਨਾਉਂਸਮੈਂਟ ਹੋ ਗਈ, ਡੇਟਸ ਆ ਗਈਆਂ, ਫਿਰ ਗੱਠਜੋੜ ਲਈ ਹੋਰ ਗੱਲਬਾਤ ਤੇਜ਼ੀ ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਲਿਆਂਦੀ ਗਈ ਤੇ ਉਹਦੇ ਫਲਸਰੂਪ ਮੀਟਿੰਗਾਂ ਹੋਈਆਂ, ਜੇਪੀ ਨੱਡਾ ਨਾਲ ਵੀ ਹੋਈਆਂ ਤੇ ਅਮਿਤ ਸ਼ਾਹ ਹੋਮ ਮਿਨਿਸਟਰ ਨਾਲ ਵੀ ਹੋਈਆਂ। ਤੇ ਤੁਹਾਨੂੰ ਦੱਸਦੇ ਹਾਂ ਵੀ ਮੁੱਖ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਨੇ BJP ਤੋਂ ਮੰਗਿਆ ਕਿ ਤਾਂ ਕਿ ਉਹ ਗੱਠਜੋੜ ਹੋ ਸਕੇ ਔਰ ਉਹਨਾਂ ਨੂੰ ਚੋਣਾਂ ਦੇ ਵਿੱਚ ਪੰਜਾਬ 'ਚ ਫਾਇਦਾ ਦੋਹਾਂ ਪਾਰਟੀਆਂ ਨੂੰ ਹੋ ਸਕੇ। ਪਹਿਲਾਂ ਤਾਂ ਕਹਿੰਦੇ ਜੀ ਤਖਤ ਪਟਨਾ ਸਾਹਿਬ ਤੇ ਨੰਦੇੜ ਸਾਹਿਬ ਦੇ ਵਿੱਚ ਜਿਹੜੀਆਂ ਤੁਸੀਂ ਕਮੇਟੀਆਂ ਬਣਾਈਆਂ, ਯਾਨੀ ਕਿ ਮੈਨੇਜਮੈਂਟ ਕਮੇਟੀਜ਼, ਉਹਦਾ ਕੰਟਰੋਲ ਤੁਸੀਂ SGPC ਦੇ ਬੰਦਿਆਂ ਨੂੰ, ਨੁਮਾਇੰਦਿਆਂ ਨੂੰ ਦੇ ਦਿਓ। ਉਹ ਕੁਝ ਸੰਸ਼ੋਧਨ ਲੋਕਲੀ ਕੀਤਾ ਗਿਆ ਜਿਹਦੇ ਬਾਰੇ ਸ਼ੱਕ ਕੀਤਾ ਜਾ ਰਿਹਾ ਹੈ ਅਕਾਲੀ ਦਲ ਵੱਲੋਂ ਕਿ ਉਹ BJP ਦੀ ਹੀ ਇੱਕ ਸਾਜ਼ਿਸ਼ ਹੈ, ਚਾਲ ਹੈ, ਤਾਂ ਕਿ ਬਾਹਰ ਬੈਠੇ ਜਿਹੜੇ ਸਿੱਖ ਹੈ ਉਹ ਸ਼੍ਰੋਮਣੀ ਅਕਾਲੀ ਦਲ ਨਾਲੋਂ ਵੱਖ ਹੋ ਜਾਣ, ਉਹਨਾਂ ਤੇ ਡਿਪੈਂਡੈਂਟ ਨਾ ਰਹਿਣ। ਫਿਰ ਅੱਗੇ ਉਹਨਾਂ ਨੇ ਮੰਗ ਕੀਤੀ ਕਿ ਅੰਮ੍ਰਿਤਪਾਲ ਸਿੰਘ ਸੰਧੂ ਪ੍ਰਧਾਨ ਵਾਰਿਸ ਪੰਜਾਬ ਦੇ, ਜੋ ਕਿ ਡਿਬਰੂਗੜ੍ਹ ਜੇਲ੍ਹ ਅਸਾਮ ਦੇ ਵਿੱਚ ਬੰਦ ਨੇ, ਉਹਨਾਂ ਨੂੰ ਤੁਸੀਂ ਪੰਜਾਬ ਦੇ ਨੇੜੇ ਵਾਲੀ ਜੇਲ੍ਹ 'ਚ ਲਿਆਓ, ਉਹਨਾਂ ਨੂੰ ਤੇ ਉਹਨਾਂ ਦੇ ਸਾਥੀਆਂ ਨੂੰ। ਉਹ ਕਿਹੜੀ ਜੇਲ੍ਹ 'ਚ ਲਿਆਉਣ? ਤਾਂ ਉਹ ਕਹਿੰਦੇ ਜਾਂ ਤਾਂ ਲਿਆਓ ਪਹਿਲੇ ਨੰਬਰ 'ਤੇ ਬੁੜਾਇਲ ਜੇਲ੍ਹ ਚੰਡੀਗੜ੍ਹ, ਜਾਂ ਫਿਰ ਤੁਸੀਂ ਤਿਹਾੜ ਜੇਲ੍ਹ ਦਿੱਲੀ ਲਿਆਓ। ਇਸ ਗੱਲ 'ਤੇ ਵੀ BJP ਰਾਜੀ ਨਹੀਂ ਹੋਈ, ਪਹਿਲੀ 'ਤੇ ਵੀ ਰਾਜੀ ਨਹੀਂ ਹੋਈ। ਫਿਰ ਅੱਗੇ ਮੰਗ ਕੀਤੀ ਸ਼੍ਰੋਮਣੀ ਅਕਾਲੀ ਦਲ ਨੇ ਕਿ ਬੰਦੀ ਸਿੰਘਾਂ ਚੋਂ 2 ਬੰਦੇ ਛੱਡ ਦਿਓ, ਘੱਟੋ ਘੱਟ 2 ਬੰਦੇ। ਇੱਕ ਤਾਂ ਬਲਵੰਤ ਸਿੰਘ ਰਾਜੋਆਣਾ ਛੱਡ ਦਿਓ ਜੀ, ਦੂਜਾ ਤੁਸੀਂ ਕਹਿੰਦੇ ਜੀ ਦਵਿੰਦਰ ਸਿੰਘ ਭੁੱਲਰ ਵੀ ਛੱਡ ਦਿਓ। ਉਹਦੇ ਤੇ BJP ਨੇ ਤਰਕ ਦਿੱਤਾ ਕਿ ਇੱਕ ਪਾਸੇ ਰਾਜੋਆਣਾ ਤਾਂ ਮਰਸੀ ਪਟੀਸ਼ਨ ਪਾਉਣ ਨੂੰ ਵੀ ਤਿਆਰ ਨਹੀਂ, ਉਹ ਤਾਂ ਗੱਲ ਹੀ ਨਹੀਂ ਕਹਿੰਦਾ, ਉਹ ਤਾਂ ਕਹਿੰਦਾ ਮੈਂ ਗਲਤੀ ਕੀਤੀ ਕੋਈ ਨਹੀਂ, ਮੈਂ ਬਿਲਕੁਲ ਠੀਕ ਆ, ਮਾਫੀ ਮੈਂ ਮੰਗਣੀ ਨਹੀਂ। ਤੇ ਕਾਨੂੰਨ ਦੀ ਇਹ ਰਿਕੁਆਇਰਮੈਂਟ ਹੈ ਕਿ ਜਦੋਂ ਤੱਕ ਮਰਸੀ ਪਟੀਸ਼ਨ ਕੈਦੀ ਦਾਇਰ ਨਾ ਕਰੇ ਤਾਂ ਉਹਦੀ ਰਿਹਾਈ ਕੰਸੀਡਰ ਨਹੀਂ ਕੀਤੀ ਜਾ ਸਕਦੀ। ਤੇ ਇਸੇ ਤਰ੍ਹਾਂ ਕੋਈ ਵਜ੍ਹਾ ਦਵਿੰਦਰ ਸਿੰਘ ਭੁੱਲਰ ਬਾਰੇ ਵੀ ਦਿੱਤੀ ਹੋਣੀ ਹੈ BJP ਨੇ ਕਿ ਅਸੀਂ ਮੰਨ ਨਹੀਂ ਸਕਦੇ।
ਫਿਰ ਅਗਲੀ ਡਿਮਾਂਡ ਕਹਿੰਦੇ ਆ ਜੀ, ਤੁਸੀਂ ਕਹਿੰਦੇ ਜੀ ਪਟਿਆਲਾ ਨਹੀਂ ਅਸੀਂ ਛੱਡਣਾ। ਸ਼੍ਰੋਮਣੀ ਅਕਾਲੀ ਦਲ ਕਹਿੰਦਾ ਬਾਕੀ ਤੁਹਾਨੂੰ ਠੀਕ ਹੈ, ਪਟਿਆਲਾ ਅਸੀਂ ਸੀਟ ਛੱਡਣੀ ਨਹੀਂ। BJP ਕਹਿੰਦੀ ਜੀ ਉੱਥੇ ਤਾਂ ਰਾਣੀ ਪ੍ਰਨੀਤ ਕੌਰ ਨੂੰ ਅਸੀਂ ਖੜ੍ਹਾ ਕਰਨਾ ਹੈ, ਮਹਾਰਾਜਾ ਕੈਪਟਨ ਅਮਰਿੰਦਰ ਸਿੰਘ ਦੀ ਘਰਵਾਲੀ ਨੂੰ, ਤੇ ਉਹ ਸੀਟ ਤਾਂ ਅਸੀਂ ਤੁਹਾਨੂੰ ਦੇ ਨਹੀਂ ਸਕਦੇ। ਉੱਥੇ ਆ ਕੇ ਰੇੜਕਾ ਇਹਨਾਂ ਦਾ ਇੱਕ ਹੋਰ ਪੈ ਗਿਆ। ਫਿਰ ਗੱਲ ਆ ਗਈ ਸੀਟਾਂ ਦੀ। ਕਹਿੰਦੇ ਜੀ ਅਸੀਂ ਪਹਿਲਾਂ ਤੁਹਾਨੂੰ ਦਿੰਦੇ ਸੀ 3 ਸੀਟਾਂ ਅਕਾਲੀ ਦਲ ਵਾਲੇ, ਐਤਕੀ ਤੁਸੀਂ 4 ਲੈ ਲਓ। ਤੇ ਭਾਜਪਾ ਕਹਿੰਦੀ ਵੀ ਨਹੀਂ, ਅਸੀਂ ਤਾਂ ਤੁਹਾਡੇ ਤੋਂ ਸੀਟਾਂ ਲੈਣੀਆਂ 6, ਅਸੀਂ 4 ਝੂਰ ਨਹੀਂ, ਅਸੀਂ ਤਾਂ 6 ਲੈਣੀ ਹੈ। ਇੱਕ ਉਹ ਵੀ ਸਮਾਂ ਸੀ ਜਦੋਂ 7 ਦੀ ਗੱਲ ਵੀ ਤੁਰੀ ਸੀ। ਖੈਰ ਹੁਣ ਇਹ 6 ਤੱਕ ਤਾਂ ਅੱਜ ਮੈਨੂੰ ਸਾਬਤ ਹੋ ਗਿਆ ਵੀ 6 ਦੀ ਗੱਲ ਅਲਟੀਮੇਟਲੀ BJP 6 ਤੇ ਆ ਗਈ ਸੀ ਵੀ 6 ਦੇ ਦਿਓ। ਸ਼੍ਰੋਮਣੀ ਅਕਾਲੀ ਦਲ ਕਹਿੰਦਾ ਨਹੀਂ ਜੀ, ਇਹ ਜ਼ਿਆਦੇ ਹੈ, ਤੁਸੀਂ ਵੱਧ ਤੋਂ ਵੱਧ 4 ਲੈ ਲਓ, ਜੇ ਬੜਾ ਜ਼ੋਰ ਮਾਰਦੇ ਚਲੋ 5 ਦੇ ਦਿੰਦੇ, 6 ਨਹੀਂ, 6 ਜ਼ਿਆਦੇ ਹੈ। ਇਸ ਗੱਲ ਤੇ ਵੀ ਇਹਨਾਂ ਦਾ ਰੇੜਕਾ ਚੱਲਦਾ ਰਿਹਾ ਤੇ ਸਮਝੌਤਾ ਨਾ ਹੋ ਸਕਿਆ। ਇੱਕ ਵੱਡੀ ਮੰਗ BJP ਨੇ ਰੱਖੀ ਗਈ ਸ਼੍ਰੋਮਣੀ ਅਕਾਲੀ ਦਲ ਵਾਸਤੇ, ਜਿਹੜਾ ਕਿ ਸ਼੍ਰੋਮਣੀ ਅਕਾਲੀ ਦਲ ਮੰਨਣ ਤੋਂ ਪਿੱਛੇ ਹਟ ਗਿਆ। ਉਹ ਸੀ ਕਿ ਕਿਸਾਨ ਮੋਰਚਾ ਜਿਹੜਾ ਲੱਗਿਆ ਹੈ ਸ਼ੰਭੂ ਤੇ ਖਨੌਰੀ, ਉਹਨੂੰ ਤੁਸੀਂ ਵਿੱਚ ਪੈ ਕੇ ਖਤਮ ਕਰਾਓ, ਤੇ ਜਿਹੜਾ ਮੋਦੀ ਦੇ ਵਿਰੁੱਧ ਪ੍ਰਚਾਰ ਹੋ ਰਿਹਾ ਕਿਸਾਨ ਜਥੇਬੰਦੀਆਂ ਵੱਲੋਂ, ਉਹਨੂੰ ਰੁਕਵਾਓ, ਠੱਲ ਪਾਓ। ਤੇ ਇੱਥੇ ਫਿਰ ਅਕਾਲੀ ਦਲ ਕਹਿੰਦਾ ਜੀ ਅਸੀਂ ਇਸ ਬਾਰੇ ਕੋਸ਼ਿਸ਼ ਤਾਂ ਜ਼ਰੂਰ ਕਰਾਂਗੇ, ਪਰ ਅਸੀਂ ਤੁਹਾਨੂੰ ਵਾਅਦਾ ਕਰਦੇ ਨਹੀਂ। ਸੋ ਇਹ ਗੱਲਾਂ ਜਿਹੜੀਆਂ ਸੀ ਮੁੱਖ ਤੌਰ ਤੇ ਮੈਨੂੰ ਪਤਾ ਲੱਗੀਆਂ from somebody who was part of the negotiations. ਤੇ ਹੋਰ ਗੱਲਾਂ ਵੀ ਬਥੇਰੀਆਂ ਹੋਈਆਂ ਹੋਣਗੀਆਂ, ਪਰ ਜਿੰਨੀਆਂ ਕਿ ਮੈਨੂੰ ਇਹ ਪਤਾ ਲੱਗੀਆਂ ਤੁਹਾਨੂੰ ਮੈਂ ਦੱਸਤੀਆਂ, ਸ਼ੇਅਰ ਕਰਤੀਆਂ। ਤੇ ਇਹ ਮੋਟੀਆਂ-ਮੋਟੀਆਂ ਗੱਲਾਂ ਨੇ ਕਿ ਭਾਈ ਅੰਮ੍ਰਿਤਪਾਲ ਨੂੰ ਇਹ ਲਿਆਉਣਾ ਚਾਹੁੰਦੇ ਆ ਪੰਜਾਬ ਦੇ ਨੇੜੇ, ਕਾਹਦੇ ਵਾਸਤੇ? ਤਾਂ ਕਿ ਪੰਜਾਬ ਦੇ ਵਿੱਚ ਜਿਹੜਾ ਉਹ ਅੰਮ੍ਰਿਤ ਪ੍ਰਚਾਰ ਹੋ ਸਕੇ ਜੀ, ਤਾਂ ਕਿ ਪ੍ਰਚਾਰ ਇਹੋ ਜਿਹਾ ਵਧੀਆ ਹੋਵੇ, ਲੋਕ ਗੁਰੂ ਦੇ ਨਾਲ ਜੁੜ ਸਕਣ। ਸ਼੍ਰੋਮਣੀ ਅਕਾਲੀ ਦਲ ਇਹ ਚਾਹੁੰਦਾ ਜੀ। ਫੇਰ ਅੱਗੇ ਤੁਹਾਨੂੰ ਮੇਰਾ ਜਿਹੜੀ ਵਿਆਖਿਆ ਕਰਦਾ ਵੀ ਬੰਦੀ ਸਿੰਘ ਛੁਡਾ ਲਈਏ। ਭਾਈ 2 ਬੰਦੀ ਸਿੰਘ ਤੁਸੀਂ ਛੁਡਾ ਦੋਗੇ, ਤੁਹਾਡੀ ਸਰਕਾਰ 10 ਸਾਲ ਲਗਾਤਾਰ ਰਹੀ ਅਕਾਲੀ ਦਲ ਦੀ, ਤੁਸੀਂ ਉਦੋਂ ਨਾ ਕੋਈ ਛੁਡਵਾਇਆ, ਤੇ ਹੁਣ ਤੁਸੀਂ ਇੱਕ ਸਿਆਸੀ ਜਿਹਨੂੰ ਕਹਿ ਲਓ ਜਾਂ ਪਬਲਿਸਿਟੀ ਸਟੰਟ ਕਰਨ ਦੇ ਲਈ ਕਿ ਬੰਦੀ ਸਿੰਘਾਂ ਨੂੰ ਛੁਡਾਓ ਜੀ ਤੇ ਅਸੀਂ ਪੰਥ ਦੀ ਗੱਲ ਕਰਦੇ ਹਾਂ। ਤੁਸੀਂ ਜਿਹੜੀਆਂ ਆਹ ਤਕਰੀਰਾਂ ਸੁਣੀਆਂ ਅਰਸ਼ਦੀਪ ਕਲੇਰ ਦੀ, ਦੇਖੋ ਕਿੱਡਾ ਪੈਟਰੀਓਟਿਕ ਸਟਾਂਸ ਲੈਂਦਾ ਹੈ। ਕਹਿੰਦਾ ਜੀ ਅਸੀਂ ਤਾਂ ਆਹ ਮੁੱਦਿਆਂ ਤੋਂ ਪਾਸੇ ਨਹੀਂ ਹੋ ਸਕਦੇ। ਸੁਖਬੀਰ ਕਹਿੰਦਾ ਅਸੀਂ ਸਿਧਾਂਤ ਤੋਂ ਪਾਸੇ ਹੋ ਨਹੀਂ ਸਕਦੇ। ਤੇ ਇਹਨਾਂ ਦਾ ਸਿਧਾਂਤ ਤਾਂ ਇਹ ਹੈ ਕਿ ਅੰਮ੍ਰਿਤਪਾਲ ਨੂੰ ਡਿਬਰੂਗੜ੍ਹ ਜੇਲ੍ਹ ਚੋਂ ਕਢਾ ਕੇ ਮੁੜਾਇਲ ਦੀਆਂ ਤਿਹਾੜ 'ਚ ਲਿਆਓ।
ਇਹਨਾਂ ਦਾ ਸਿਧਾਂਤ ਇਹ ਹੈ ਕਿ ਬਲਵੰਤ ਸਿੰਘ ਰਾਜੋਆਣਾ ਨੂੰ ਛੁਡਾ ਕੇ ਜਾਂ ਦਵਿੰਦਰ ਭੁੱਲਰ ਨੂੰ ਛੁਡਾ ਕੇ ਘਰੋਂ ਘਰੀ ਭੇਜ ਦਿਓ। ਇਹਨਾਂ ਸਿਧਾਂਤ ਇਹ ਹੈ ਕਿ ਅਸੀਂ BJP ਨੂੰ ਜੂਨੀਅਰ ਪਾਰਟਨਰ ਹੀ ਰੱਖਣਾ ਚਾਹੁੰਦੇ ਹਾਂ, ਅਸੀਂ 4 ਸੀਟਾਂ ਤੋਂ ਵੱਧ ਦੇਣਾ ਨਹੀਂ ਚਾਹੁੰਦੇ। ਸੋ ਇਹ ਦੂਜੀ ਗੱਲ ਇਹਨਾਂ ਦਾ ਸਿਧਾਂਤ ਇਹ ਵੀ ਆ ਕਿ ਅਸੀਂ ਕਿਸਾਨ ਜਥੇਬੰਦੀਆਂ ਨੂੰ ਮਨਾ ਨਹੀਂ ਸਕਦੇ, ਤੇ ਫਿਰ ਤੁਸੀਂ ਕਰ ਕੀ ਸਕਦੇ ਹੋ? ਸੋ ਇਹ ਗੱਲਾਂ ਜਿਹੜੀਆਂ ਮੁੱਖ ਤੌਰ ਤੇ ਸਾਹਮਣੇ ਆਈਆਂ ਤੇ ਇਹਨੂੰ ਜੋੜ ਕੇ ਪ੍ਰੈਜ਼ੈਂਟ ਕਰਕੇ ਪੰਜਾਬੀਅਤ ਨਾਲ, ਪੰਜਾਬ ਨਾਲ, ਪੰਜਾਬੀ ਨਾਲ ਪੇਸ਼ ਕੀਤਾ ਜਾ ਰਿਹਾ ਹੈ। ਪਰ ਮੈਂ ਇੱਥੇ ਦੱਸਣਾ ਚਾਹੁੰਦਾ ਕਿ ਇਹ ਜਿਹੜੇ ਮੁੱਦੇ ਸ਼੍ਰੋਮਣੀ ਅਕਾਲੀ ਦਲ ਨੇ BJP ਦੀ ਮੀਟਿੰਗ ਦੇ ਵਿੱਚ ਅੱਗੇ ਰੱਖੇ, ਉਹਨਾਂ ਨਾਲ ਬਹੁਤੇ ਜਿਹੜੇ ਸਿੱਖ ਨੇ ਉਹ ਸਹਿਮਤ ਨਹੀਂ ਹੋਣਗੇ, ਕਿਉਂਕਿ ਪੰਜਾਬ ਦੇ ਵਿੱਚ ਹਰ ਸਿੱਖ ਸ਼ਾਂਤੀ ਚਾਹੁੰਦਾ। ਇਹੋ ਜਿਹਾ ਮਾਹੌਲ ਪੈਦਾ ਨਾ ਕੀਤਾ ਜਾਏ ਜਿਹਦੇ ਨਾਲ ਗੜਬੜ ਹੋਏ, ਵਾਇਲੈਂਸ ਹੋਏ, ਤਾਂ ਫਿਰ ਜਿੱਥੇ ਦੂਜੇ ਮਰਦੇ ਐ ਉੱਥੇ ਸਿੱਖ ਵੀ ਮਰਦੇ ਐ, ਭਾਵੇਂ ਉਹ ਪੁਲਿਸ ਵਾਲੇ ਹੋਣ ਤੇ ਭਾਵੇਂ ਉਹ ਨਾਰਮਲ ਸਧਾਰਨ ਸਿਵਲੀਅਨ ਸਿੱਖ ਹੋਵੇ। ਇੱਥੇ ਸਥਿਤੀ ਹਾਸੋਹੀਣੀ ਸੁਖਦੇਵ ਸਿੰਘ ਢੀਂਡਸਾ ਵਾਸਤੇ ਹੋ ਗਈ ਲੱਗਦੀ। ਸੁਖਦੇਵ ਸਿੰਘ ਢੀਂਡਸਾ ਦਾ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਵਾਪਸ ਆ ਗਿਆ ਸੀ ਸ਼੍ਰੋਮਣੀ ਅਕਾਲੀ ਦਲ ਬਾਦਲ 'ਚ, ਤੇ ਉਮੀਦ ਕੀਤੀ ਜਾ ਰਹੀ ਸੀ ਕਿ ਹੁਣ ਪੀਂਘਾਂ BJP ਨਾਲ ਪੈ ਜਾਣਗੀਆਂ, ਸੁਖਦੇਵ ਸਿੰਘ ਢੀਂਡਸਾ ਦੇ ਰਾਹੀਂ ਪੈ ਜਾਣਗੀਆਂ, ਪਰ ਉਹ ਸਿਰੇ ਨਾ ਚੜ੍ਹ ਸਕੀ ਗੱਲ। ਹੁਣ ਸੁਖਦੇਵ ਸਿੰਘ ਢੀਂਡਸਾ ਨੂੰ ਪਤਾ ਨਹੀਂ ਲੱਗਦਾ ਹੋਣਾ ਕਿ ਮੈਂ ਸੁਖਬੀਰ ਨਾਲ ਰਹਾਂ ਕਿ ਵਾਪਸ ਮੋਦੀ ਦੇ ਨਾਲ ਜਾ ਖੜ੍ਹਾਂ। ਸੋ ਸਥਿਤੀ ਬੜੀ ਉਹਨਾਂ ਵਾਸਤੇ ਡਿਫਿਕਲਟ ਪੈਦਾ ਹੋ ਗਈ ਆ। ਅੰਤ ਦੇ ਵਿੱਚ ਮੈਂ ਇਹਦਾ ਜ਼ਿਕਰ ਕਰਦਾ ਚੱਲਾਂ ਕਿ ਭਾਜਪਾ ਦੀ ਇਮੋਰਲ ਪੋਲਿਟਿਕਸ ਦਾ ਪਰਦਾਫਾਸ਼ ਸੁਪਰੀਮ ਕੋਰਟ ਨੇ ਬੀਤੇ ਦਿਨੀ ਕੀਤਾ, ਜਦੋਂ ਇਲੈਕਟਰਲ ਬੌਂਡਸ ਦਾ ਕਾਂਡ ਸਾਹਮਣੇ ਆਇਆ। SBI, State Bank of India ਵੱਲੋਂ ਇਹ ਜਿਹੜੇ ਜਾਰੀ ਕੀਤੇ ਗਏ ਸੀ ਬੌਂਡ, ਪਤਾ ਲੱਗਿਆ ਕਿ ED ਤੇ CBI ਨੂੰ ਵਰਤ ਕੇ ਇੱਕ ਐਕਸਟੋਰਸ਼ਨ ਦਾ ਢੰਗ ਤਰੀਕਾ BJP ਨੇ ਅਪਣਾ ਕੇ ਕਰੋੜਾਂ ਰੁਪਇਆ, ਕਈ ਹਜ਼ਾਰ ਕਰੋੜ ਰੁਪਇਆ ਕਾਰਪੋਰੇਟਸ ਤੋਂ ਇਕੱਠਾ ਕੀਤਾ, ਫਿਰ ਠੇਕੇ ਦੇ ਕੇ ਪੈਸੇ ਲਏ ਕਾਰਪੋਰੇਟਸ ਤੋਂ, ਯਾਨੀ ਕਿ ਇਲੈਕਟਰਲ ਬੌਂਡ ਰਾਹੀਂ। ਸੋ ਇਹ ਪਾਰਟੀਆਂ ਕਿੰਨੀਆਂ ਕੁ ਭਾਰਤ ਲਈ ਜਾਂ ਪੰਜਾਬ ਲਈ ਸੁਹਿਰਦ ਹੋ ਸਕਦੀਆਂ ਨੇ, ਇਹ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਸੋਚਣਾ ਪਊਗਾ। ਮੈਨੂੰ ਰਿੰਦਰ ਸਿੰਘ ਤੱਗੜ ਨੂੰ ਇਜਾਜ਼ਤ ਦਿਓ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।